ਬਿਧੀਪੁਰ ਦੇ ਪਿੰਡ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇੱਕ ਨਵੀਂ ਮਸ਼ੀਨ ਬਣਾਈ ਆ ਕਣਕ ਵੀ ਜੰਦੀ। ਪਰਾਲੀ ਜਿਹੜੀ ਸਾਂਭਦੀ ਆ ਨਾਲ-ਨਾਲ ਤੇ ਨਾਲ-ਨਾਲ ਉਹ ਕਣਕ ਬੀਜਦੀ ਆ ਬਹੁਤ ਹੀ ਇਹ ਤਰੀਕਾ ਸਸਤਾ ਤੇ ਟਿਕਾਊ ਔਰ ਕਿਸਾਨ ਦੀ ਬਹੁਤ ਜ਼ਿਆਦਾ ਬਚਤ ਆ ਉਹ ਬਣਾਈਆ ਬੀਸੀ ਸਾਹਿਬ ਡਾਕਟਰ ਗੋਸ਼ਲ ਸਾਹਿਬ ਅੱਜ ਇੱਥੇ ਖੁਦ ਆਏ ਨੇ ਡਾਇਰੈਕਟਰ ਐਕਸਟੈਂਸ਼ਨ ਸਾਹਿਬ ਆਏ ਨੇ ਜਸਵੀਰ ਸਿੰਘ ਗਿਲ ਉਹ ਉਹ ਵੀ ਨਾਲ ਆਇਆ ਯੂਨੀਵਰਸਿਟੀ ਦੀ ਪੂਰੀ ਟੀਮ ਇੱਥੇ ਆਈ ਆ ਇਹ ਦਿਖਾਉਣ ਵਾਸਤੇ ਆਹ ਦੇਖੋ ਜੀ ਕਣਕ ਖੜੀ ਆ ਆਹ ਕਣਕ ਖੜੀ ਆ ਉਸ ਮਸ਼ੀਨ ਦੇ ਨਾਲ ਵਿਜੀ ਹੋਈ ਔਰ ਇਸ ਕਣਕ ਦੇ ਵਿੱਚ ਫਾਇਦੇ ਜੋ ਹੁਣੇ-ਹੁਣੇ ਵੀ ਸੀ ਸਾਹਿਬ ਨੇ ਦੱਸੇ ਨੇ ਇਹਦੇ ਵਿੱਚ ਪਹਿਲੀ ਗੱਲ ਤਾਂ ਝੋਨੇ ਦੀ ਜਦੋਂ ਕਟਾਈ ਕੀਤੀ ਹੈ ਕੰਬਾਈਨ ਦੇ ਨਾਲ ਹੀ ਮਸ਼ੀਨ ਲਾ ਕੇ ਨਾਲ ਹੀ ਕਣਕ ਵਿਛਦੀ ਉਹ ਜੋ ਸੁਪਰ ਸੀਟਰ ਨਾਲ ਜੋ ਦੂਜਾ ਉਹ 2-3000 ਰੁਪਏ ਉਹ ਵੀ ਬਚਿਆ ਦੂਜਾ ਇਹਦੇ ਵਿੱਚ ਕੋਈ ਕੱਖ ਨਹੀਂ ਕੋਈ ਗੁੱਲੀ ਡੰਡਾ ਨਹੀਂ ਕੋਈ ਵੀੜ ਨਹੀਂ ਬੀਡੀ ਸਾਈਡ ਦੀ ਲੋਡ ਵੀ ਪਈ ਉਹ ਬਚਿਆ ਤੀਜਾ ਇਹਦੇ ਵਿੱਚ ਯੂਰੀਆ ਜਿੰਨਾ ਆਮ ਪਾਉਂਦੇ ਉਹ ਤੋਂ ਅੱਧਾ ਪਾਇਆ ਅਗਲੀ ਵਾਰੀ ਉਹਦੀ ਲੋਡ ਵੀ ਨਹੀਂ ਪੈਣੀ ਪਰਾਲੀ ਦੀ ਖਾਦ ਬਣੀ ਆ ਪੂਰੀ ਦੀ ਪੂਰੀ ਚੌਥਾ ਇਹਦੀਆਂ ਜੜਾ ਇੰਨੀਆਂ ਮਜ਼ਬੂਤ ਆ ਕਿ ਮੀਂਹ ਪਿਆ ਨਿਹਰੀਆਂ ਆ ਇਹ ਡਿੱਗੀ ਨਹੀਂ ਬਿਲਕੁਲ ਆ ਦੇਖੋ ਇੰਨੀ ਵਧੀਆ ਖੜੀ ਆ ਤਾਂ ਇਹ ਮਸ਼ੀਨ ਇਸ ਕਰਕੇ ਇਹ ਕਿਸਾਨਾਂ ਨੂੰ ਪੰਜਾਬ ਦੇ ਆਨੂੰ ਸਾਰਿਆਂ ਦਿਖਾਉਣ ਵਾਸਤੇ ਕਿ ਆਹ ਦੇਖੋ ਆਹ ਤਰੀਕਾ ਨ ਬਲਕਿ ਇਹਦੇ ਨਾਲ ਉਹ ਪਰਾਲੀ ਜਿਹਨੂੰ ਆਪਾਂ ਬਿਮਾਰੀ ਸਮਝਦੇ ਆ ਵਰਦਣਾਂ ਲਵੰਦੀ ਹੈ ਉਹ ਨਾਲੇ ਤਾਂ ਹਾਂਜੀ ਪਾਣੀ ਘਟ ਲਾ ਆਪਾਂ ਨਹੀਂ ਹਾਂ ਵਿਸ਼ਵ ਸਾਹਿਬ ਦੱਸਦੇ ਪਾਣੀ ਕਾ ਹੁਣ ਵੀ ਸਾਹਿਬ ਦੱਸਣਗੇ ਤੁਹਾਨੂੰ ਗੁਰਦਾਸਪੁਰ ਜ਼ਿਲ੍ਹੇ ਤੇ ਸੇ ਤਿੰਨ ਜਗ੍ਹਾ ਤੇ ਤਿੰਨ ਪਿੰਡਾਂ ਚ ਡਿਮੋਨਸਟ੍ਰੇਸ਼ਨ ਲਗਾਈ ਹੋਈ ਹੈ ਉਹਦੇ ਸਾਡੀ ਯੂਨੀਵਰਸਿਟੀ ਤੋਂ ਸਾਰੇ ਟੀਚਰ ਸਹਿਬਾਨ ਅਫਸਰ ਸਹਿਬਾਨ ਮੋਸਟਲੀ ਆਏ ਨੇ ਤੇ ਫੂਲਕਾ ਸਾਹਿਬ ਦਿੱਲੀ ਤੋਂ ਆਏ ਨੇ ਸਪੈਸ਼ਲੀ ਦੇਖਣ ਵਾਸਤੇ ਨੂੰ ਤੇ ਇਸੇ ਤਰ੍ਹਾਂ ਪੰਜਾਬ ਗੋਵਰ ਦਾ ਜਿਹੜਾ ਬੈਕੋ ਐਗਰੀਕਲਚਰ ਦਾ ਚੀਫ ਸਹਿਬਾਨ ਆਏ ਨੇ ਦਿਖਾਉਣਾ ਅਸੀਂ ਕੀ ਚਾਹੁੰਦੇ ਆ ਤੇ ਇਹਦੀ ਜਿਹੜੀ ਬਜਾਈ ਕੀਤੀ ਹੈ ਇੱਕ ਇਹ ਜੀ ਜਿਹੜੀ ਕੰਬਾਈਨ ਸੀ ਕੰਬਾਈਨ ਸਿਰਫ ਕਣਕ ਨੂੰ ਜਾਂ ਝੋਨੇ ਨੂੰ ਕੱਟਣ ਵਾਸਤੇ ਬਣਾਈ ਸੀ ਅਸੀਂ ਕੰਬਾਈਨ ਦੇ ਨਾਲ ਇੱਕ ਡ੍ਰਿਲ ਲਗਾਤੀ ਹੈ ਸੋ ਜਦੋਂ ਝੋਨਾ ਕੱਟਿਆ ਜਾਂਦਾ ਹੈਗਾ ਉਹਦੇ ਨਾਲ ਉਸੇ ਦਿਨ ਉਸੇ ਟਾਈਮ ਕਣਕ ਦੀ ਬਜਾਈ ਹੋ ਜਾਂਦੀ ਹੈ ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ ਹੈਗਾ ਸਿਰਫ ਦੋ ਵਾਰ ਪਾਣੀ ਲਾਉਣੇ ਆ ਇੱਕ ਤਾਂ ਇਹ ਹੁੰਦਾ ਵੀ ਜੇ ਸਾਡੇ ਕਿਤੇ ਖਾਸ ਕਿ ਬਸਤੀ ਲੇਟ ਹੋ ਜAVE ਝੋਨਾ ਲੇਟ ਹੋ ਜAVE ਸਾਡਾ ਤੱਕੇ 15 20 ਦਿਨ ਬਜਾਈ ਉਹ ਲੇਟ ਹੋ ਜਾਂਦੀ ਹੈ ਅਸੀਂ ਇਹ ਕਹਦੇ ਸਾਇੰਸ ਦੇ ਵਿੱਚ ਜੇ ਇੱਕ ਹਫਤਾ ਵੀ ਸਾਡੀ ਕਣਕ ਦੀ ਬਜਾਈ ਲੇਟ ਹੋ ਗਈ ਹੈ ਡੇਢ ਕੁਆਰਟਰ ਝਾੜਦਾ ਉਹਦਾ ਹੀ ਘਟ ਜਾਂਦਾ ਹੁੰਦਾ ਸੋ ਇਹਦੇ ਨਾਲ ਉਹ ਡੇਢ ਕੁਆਰਟਰ ਝਾੜ ਨਹੀਂ ਘੱਟੂਗਾ ਲੇਟ ਨਹੀਂ ਹੁੰਦੀ ਹੈਗੀ ਦੂਜੀ ਇਹਦੇ ਨਾਲ ਜਿਹੜੀ ਅਸੀਂ ਬਾਅਦ ਦੇ ਫਿਰ ਟ੍ਰੈਕਟਰ ਚਲਾਉਣਾ ਸੀ ਬਹਾਈ ਕਰਾਉਣੀ ਸੀ ਬਜਾਈ ਕਰਨੀ ਸੀ ਪਾਣੀ ਲਾਉਣੇ ਸੀ ਉਹ ਸਾਰੇ ਬਚ ਗਏ ਆਪਣੇ ਇਹ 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 ਬੜਾ ਸੌਖਾ ਵੀ ਜੀ ਇਹਦੇ ਨਾਲ ਇੱਕ ਜਰਮੀਨੇਸ਼ਨ ਬਹੁਤ ਵਧੀਆ ਜਿੰਨਾ ਅਸੀਂ ਬੀਜ ਪਾਇਆ ਹੁਣ ਤਾਂ 40 ਕਿਲੋ ਅਸੀਂ ਕਹਿੰਦੇ ਸੀ ਇਹਦਾ ਤਾਂ 35 ਕਿਲੋ ਪਾ ਕੇ ਵੀ ਬਹੁਤ ਵਧੀਆ ਕੜਖ ਹੋ ਜਾਂਦੀ ਹੈ ਤੇ ਇਹ ਇਕਦਮ ਉਗ ਗਿਆ ਹੁੰਦੀ ਕਿਉਂਕਿ ਸਰਫੇਸ ਤੇ ਹੀ ਪਈ ਐ ਦੂਜੇ ਤੇ ਤੀਜੇ ਦਿਨ ਅਸੀਂ ਦੇਖ ਲਏ ਕਣਕ ਉਗਣੀ ਸ਼ੁਰੂ ਹੋ ਗਈ ਐ ਤੇ ਇਹਦੀ ਜੜ ਬੜੀ ਮਜ਼ਬੂਤ ਹੁੰਦੀ ਐ ਇਹਨੂੰ ਡਿੱਗਣ ਨਹੀਂ ਦਿੰਦੀ ਇਹਠੋਂ ਖਾਦਾਂ ਵੀ ਬਹੁਤ ਚੁੱਕਦੀ ਐ ਉਹ ਤੇ ਇਹਦੀ ਗੁੱਲੀ ਡੰਡਾ ਜਾਂ ਹੋਰ ਨਦੀ ਮੇ ਇਹ ਚੁੱਕਦੇ ਤੇ ਉਹ ਆਮ ਫਾਰਮਰ ਇਹ ਕਹਿੰਦੇ ਨੇ ਮੈਂ ਵੀ ਬਹੁਤ ਜ਼ਿਲ੍ਹੇ ਜਾ ਕੇ ਵੇਖਿਆ ਕਿ ਸਾਡਾ ਇੱਕ ਪਾਣੀ ਜਿਹੜਾ ਸਾਡੇ ਪੰਜਾਬ ਦਾ ਪਾਣੀ ਬਹੁਤ ਨੀਚੇ ਜਾ ਰਿਹਾ ਇੱਕ ਪਾਣੀ ਸਾਡਾ ਕਣਕ ਦਾ ਇਹਦੇ ਨਾਲ ਬਚਦਾ ਐ ਜੇ ਪੰਜ ਪਾਣੀ ਜਿੱਥੇ ਲਾਦੇ ਚਾਰ ਹੀ ਲੱਗਦੇ ਨੇ ਸੋ ਸਾਡੇ ਪੰਜਾਬ ਦਾ ਇੱਕ ਪਾਣੀ ਵੀ ਵੱਜੇ ਨਾ ਤੇ ਸਾਡਾ ਪੰਜਾਬ ਦਾ ਜਿਹੜਾ ਲੈਵਲ ਜਾ ਰਿਹਾ ਉਹ ਬਹੁਤ ਪਚੂਆ ਸਾਰੇ ਪੰਜਾਬ ਦੇ ਵਿੱਚ ਕਿਉਂਕਿ ਅਸੀਂ ਕਣਕ 35 ਲੱਖ ਹੈਕਟੇਰ ਤੇ ਲਾਉਨੇ ਆ ਹੁਣ ਸੋ ਅਸੀਂ ਚਾਹਨੇ ਵੱਧ ਤੋਂ ਵੱਧ ਬਜਾਈ ਇਹਦੇ ਵਿੱਚ ਹੋਵੇ ਇਹ ਡਿੱਗ ਵੀ ਨਹੀਂ ਜਦੋਂ ਕਿ ਇਹ ਹਨੇਰੀ ਆਉਂਦੀ ਹੈ ਇਹ ਕਣਕ ਡਿੱਗਦੀ ਵੀ ਹੈ ਨਹੀਂ ਤੇ ਹੋਰ ਤਾਂ ਦਾਣੇ ਦੇ ਵੀ ਹੈਗੇ ਤੂੜੀ ਵੀ ਵੀ ਇੱਕ ਟਰਾਲੀ ਏਕੜ ਚੋਂ ਵੱਧ ਨਿਕਲਦੀ ਇਹਦੇ ਸੋ ਉਹ ਵੀ ਸਾਡੇ ਪਿਛਵਾ ਦੇ ਕੰਮ ਆਉਂਦੀ ਹੈ ਸੋ ਇਹ ਅੱਜ ਅਸੀਂ ਸਾਰੀ ਤਿੰਨ ਜਗ੍ਹਾ ਤੇ ਜਾ ਕੇ ਇਹ ਐਡਮਿਨਿਸਟ੍ਰੇਸ਼ਨ ਦਿਖਾ ਰਹੇ ਆ ਤਾਂ ਕਿ ਲੋਕ ਦੇਖ ਕੇ ਵਿਸ਼ਵਾਸ ਕਰ ਲੈਣ ਥੈਂਕ ਯੂ ਜੀ ਮੇਰਾ ਨਾਮ ਕਰਮਜੀਤ ਸਿੰਘ ਤੰਡ ਬਿਧੀਪੁਰ ਲਗਤਾਰੀਵਨ ਬਿਲੋਂਗ ਕਰਦਾ ਹਾਂ ਅੱਜ ਸਾਡੇ ਪਿੰਡ ਬਿਧੀਪੁਰ ਵਿਖੇ ਵੀਸੀ ਸਾਹਿਬ ਪੁਲਕਾ ਸਾਹਿਬ ਔਰ ਹੋਰ ਬਹੁਤ ਹੀ ਬਹਾਨਾ ਜੋਸ਼ਕ ਚੀਤਾਂ ਇੱਥੇ ਪਹੁੰਚੀ ਹੋਈਆਂ ਨੇ ਇਹ ਸਾਡੇ ਨਾਲ ਖੇਤਾਂ ਦਾ ਇੱਕ ਹੈਗਾ ਸੀ ਟਰੈਵਲ ਪਲਾਨ ਸੀ ਜਿਹਦੇ ਵਿੱਚ ਆਪਾਂ ਜੋ ਕਣਕ ਦੀ ਬਜਾਈ ਆ ਉਹਦੀ ਕਣਕ ਦੀ ਬਜਾਈ ਜਿਹੜੀ ਇੱਕ ਆਪਾਂ ਕੰਪੇਨ ਦੇ ਤੇ ਡ੍ਰਿਲ ਦੀ ਅਟੈਚਮੈਂਟ ਨਾਲ ਕਟਾਈ ਝੋਨੇ ਦੀ ਕਟਾਈ ਦੌਰਾਨ ਕੀਤੀ ਸੀ ਔਰ ਉਹ ਡੈਮੋ ਪਲਾਂਟ ਨੂੰ ਇਹ ਸਾਰੀ ਟੀਮ ਜੋ ਦੇਖਣ ਆਈ ਸੀ ਜਿਹੜਾ ਇਹ ਡੈਮੋ ਪਲਾਂਟ ਹੈ ਸਾਡਾ ਪੰਜਾਬ ਲੈਵਲ ਦਾ ਡੈਮੋ ਪਲਾਂਟ ਸੀ ਜਿਹਦੇ ਸਬੰਧ ਵਿੱਚ ਫੁਲਕਾ ਸਾਹਿਬ ਔਰ ਮੀਚੀ ਸਾਹਿਬ ਸਾਰੇ ਉਸ ਸਬੰਧ ਚ ਇੱਥੇ ਪਹੁੰਚੇ ਹੋਏ ਨੇ ਬਹੁਤ ਹੀ ਵਧੀਆ ਰਿਜ਼ਲਟ ਰਿਹਾ ਜੀ ਇਹ ਇਹਦੇ ਵਿੱਚ ਤੇ ਸਭ ਤੋਂ ਪਹਿਲਾਂ ਜੀ ਜਿਹੜੀ ਆਪਾਂ ਝੋਨੇ ਦੀ ਕਟਾਈ ਦੇ ਦੌਰਾਨ ਹੀ ਸਾਡੀ ਜਿਹੜੀ ਉਹ ਬਜਾਈ ਹੋ ਗਈ ਸੀ ਇਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਕਣਕ ਦੀ ਬਜਾਈ ਤੇ ਕੋਈ ਖਰਚਾ ਨਹੀਂ ਹੋਇਆ ਬਿਲਕੁਲ ਸਾਡੀ ਕਣਕ ਜੋ ਫ੍ਰੀ ਚ ਵੇਚੀ ਗਈ ਔਰ ਦੂਸਰੀ ਇਹਦੇ ਵਿੱਚ ਜਿਹੜੀ ਹੈਗੀ ਆ ਖਾਦ ਦੀ ਮਾਤਰਾ ਡੋਸ ਬਹੁਤ ਘੱਟ ਦਿਤੀ ਇਹਨੂੰ ਔਰ ਹੁਣ ਜੋ ਕਣਕ ਦਾ ਉਹਦਾ ਰਿਜ਼ਲਟ ਬਹੁਤ ਹੀ ਵਧੀਆ ਆਵਾ ਅੱਗੇ ਬਾਕੀ ਜਦੋਂ ਇਹ ਕਟਾਈ ਹੋ ਗਈ ਉਦੋਂ ਦਾ ਝਾੜ ਵਗੈਰਾ ਦਾ ਸਭ ਇੱਕ ਕਨਫਰਮ ਹੋ ਜਾਊਗਾ ਪਰ ਹੁਣ ਜੋ ਇਸ ਦੀ ਹੈਗੀ ਆ ਕਣਕ ਦੀ ਪੈਦਾਵਾਰ ਬਹੁਤ ਹੀ ਸ਼ਾਨਦਾਰ ਆ ਪੀਲ ਕਰੂੰਗਾ ਕਿ ਜਿੰਨਾ ਵਸਵਤ ਅਸੀਂ ਖਰਚਾ ਬਚਾ ਸਕਨੇ ਆ ਉਹ ਬਚਾਈਏ ਔਰ ਇਸ ਜਿੱਦਾਂ ਸਾਡੀ ਅਸੀਂ ਬਜਾਈ ਕੀਤੀ ਆ ਇਸ ਤਰੀਕੇ ਜਿਹੜੇ ਆ ਇਹ ਤਰੀਕੇ ਅਪਣਾ ਕੇ ਆਪਣਾ ਜੋ ਖਰਚਾ ਆ ਉਸ ਨੂੰ ਘਟਾਈਏ ਔਰ ਜਿਹੜਾ ਆਪਣਾ ਵਾਤਾਵਰਨ ਆ ਉਹਨੂੰ ਮਤਲਬ ਕਿ ਸਾਫ਼ ਰੱਖਣ ਦੇ ਵਿੱਚ ਜਿੰਨਾ ਸਾਡਾ ਵਸਦਾ ਜੋਦਨ ਪਿੰਡਾਂ ਦਾ ਪਾਈਏ ਆਪਾਂ ਔਰ ਆਪਣੇ ਆਉਣ ਵਾਲੇ ਟਾਈਮ ਵਿੱਚ ਆਪਣੇ ਪੰਜਾਬ ਨੂੰ ਵੀ ਬਿਲਕੁਲ ਵਧੀਆ ਖੁਸ਼ਹਾਲ ਤੰਦਰੁਸਤ ਬਣਾਈਏ ਜੀ